ਕਿ ਸਰਕਾਰ ਦੇ ਨਿਊ ਟੈਕਸ ਰਜੀਮ ਦੀ ਬਹੁਤ ਹੋ ਰਹੀ ਹੈ ਚਰਚਾ। ਮੈਂ ਕਿਹਾ ਸਰਕਾਰ ਨੇ ਸਾਡਾ ਇੰਨਾ ਪੈਸਾ ਬਚਾਤਾ, ਫਿਰ ਕਿਉਂ ਨਾ ਕਰੀਏ ਖਰਚਾ, ਫਿਰ ਕਿਉਂ ਨਾ ਕਰੀਏ ਖਰਚਾ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਧੰਨਵਾਦ। ਸਾਥੀਓ, ਆਪ ਸਭ ਨੂੰ ਪਤਾ ਹੈ ਕਿ ਆਪ ਸਭ ਦੇ ਬਿਨਾਂ ਦਿਨ ਅਧੂਰਾ ਹੁੰਦਾ ਹੈ। ਕਈ ਦਿਨ ਹੋ ਗਏ ਸਨ ਕਿ live ਗੱਲਬਾਤ ਨਹੀਂ ਸੀ ਹੋਈ ਔਰ ਅੱਜ ਫੁਰਸਤ ਦੇ ਪਲ ਸਨ ਤਾਂ Chandigarh ਵੱਲ ਆਏ ਹੋਏ ਸੀਗੇ ਔਰ ਇੱਥੇ ਅਸੀਂ sukhna lake ਤੇ ਹਾਂ। ਵਿਜੇ ਮੇਰੇ ਨਾਲ ਹੈ, ਹਮੇਸ਼ਾ ਕੈਮਰੇ ਦੇ ਪਿੱਛੇ ਹੁੰਦਾ। ਇੱਧਰ ਬਲਜੋਤ ਹੈ ਛੋਟਾ ਭਰਾ ਤੇ ਨਾਲ ਮੇਰਾ ਕਾਲਜ ਦਾ ਫਰੈਂਡ ਭੱਲਾ ਸਾਹਿਬ ਨੇ। ਤੇ ਕਈ ਭੈਣ ਭਰਾ ਭੁਲੇਖਾ ਨਾ ਖਾ ਜਾਣ ਕਿਤੇ ਡੌਂਕੀ ਲੱਗ ਕੇ ਮੈਕਸੀਕੋ ਤੋਂ ਅਮਰੀਕਾ ਤਾਂ ਨਹੀਂ ਜਾ ਰਹੇ, ਪਰ ਤੁਹਾਨੂੰ ਇਹ ਵਿਊ ਦਿਖਾਣਾ ਬਹੁਤ ਜ਼ਰੂਰੀ ਸੀ। ਮੈਂ ਕਿਹਾ ਹਰ ਵੇਲੇ ਤੁਸੀਂ ਨਾਲ ਹੁੰਦੇ ਹੋ। ਤਾਂ ਅਸੀਂ ਇਸ ਸਮੇਂ sukhna lake ਤੇ ਹਾਂ, ਪਰ ਵੱਡਾ ਸਵਾਲ ਇਹੀ ਹੁੰਦਾ ਹਮੇਸ਼ਾ ਕਿ ਆਪਣੇ ਸ਼ਹਿਰ ਵਿੱਚ ਤਰੱਕੀ ਕਿਉਂ ਨਹੀਂ ਹੈ, ਕਿਉਂਕਿ ਆਪਣੇ ਵੀ ਸਤਲੁਜ ਦਰਿਆ ਨੇੜੇ ਹੈ, ਉੱਥੇ ਵੀ ਤਾਂ ਇੱਦਾਂ ਟੂਰਿਸਟ ਪਲੇਸ ਬਣ ਸਕਦੀ ਹੈ, ਟੂਰਿਸਟ ਹੱਬ ਬਣ ਸਕਦਾ ਸਾਡਾ ਦੁਆਬਾ ਰੀਜਨ, ਸਾਡਾ ਸ਼ਹੀਦ ਭਗਤ ਸਿੰਘ ਨਗਰ, ਲੇਕਿਨ ਸਰਕਾਰਾਂ ਨਹੀਂ ਸੋਚਦੀਆਂ। ਵੱਡੇ ਸਵਾਲ ਨੇ, ਪਰ ਤੁਹਾਡੇ ਬਿਨਾਂ ਮੇਰੀ ਸ਼ਾਮ ਅਧੂਰੀ ਹੁੰਦੀ ਹੈ। ਮੈਂ ਸੋਚਿਆ ਮੇਰੇ ਭੈਣ ਭਰਾ ਜਿਹੜੇ ਦੇਖ ਰਹੇ ਆ ਉਹਨਾਂ ਨੂੰ ਵੀ ਇੱਕ ਵਾਰੀ sukhna lake ਦੇ ਨਜ਼ਾਰੇ ਦਿਖਾ ਦੇਵਾਂ। ਮੈਂ ਤੁਹਾਨੂੰ ਫਰੰਟ ਤੋਂ ਲੈ ਕੇ ਪਿੱਛੇ ਤੱਕ ਸਾਰੀਆਂ ਤਸਵੀਰਾਂ ਦਿਖਾ ਦਿੰਦਾ।
boting से चल रहे हैं, अब जाके कहीं दिख रहा है सामने कोई टापू दिख रहा है। हो सकता है किसी म्यांमार के आसपास का टापू।
ਠੀਕ ਹੋ? ਤਾਂ ਇਹ sukhna lake ਦੇ ਵਿੱਚ ਜਿਹੜੀ ਸ਼ਿਪ ਹੈ ਉਹਦੀਆਂ ਤਸਵੀਰਾਂ ਨੇ। ਕਿੰਨੇ ਕਿਲੋਮੀਟਰ ਅੱਗੇ ਲੈ ਕੇ ਜਾਣਾ ਤੁਸੀਂ ਸਾਨੂੰ? ਕਿਤਨੀ ਅੱਗੇ ਲੈ ਕੇ ਜਾਓਗੇ? ਪੜ੍ਹਿਆ ਨਹੀਂ, ਇਹਨਾਂ ਦਾ ਸਿਲੇਬਸ ਪੂਰਾ ਨਹੀਂ ਹੈਗਾ।
2 दिन हो गए म्यांमार बोलते थे।
ਠੀਕ ਹੈ ਜੀ, KS Bains ਸਾਹਿਬ, ਤੁਸੀਂ ਇਟਲੀ ਚਲੇ ਗਏ, ਅਸੀਂ Chandigarh ਆ ਗਏ। ਔਰ ਇਹ ਤਸਵੀਰਾਂ ਤੁਹਾਨੂੰ ਅਸੀਂ sukhna lake ਤੋਂ ਦਿਖਾ ਰਹੇ ਹਾਂ। ਸੌਰੀ, ਥੋੜਾ ਸਮਾਂ ਜ਼ਿਆਦਾ ਹੋ ਗਿਆ, ਦਿਨ ਵੇਲੇ ਹੁੰਦੇ ਤਾਂ ਤੁਹਾਨੂੰ ਹੋਰ ਤਸਵੀਰਾਂ ਵੀ ਲੁਭਾਉਣ ਵਾਲੀਆਂ ਦਿਖਾ ਸਕਦਾ ਸੀ ਮੈਂ, ਬਟ ਬੜੀ ਦੇਰ ਬਾਅਦ ਫੁਰਸਤ ਦੇ ਪਲਾਂ 'ਚ ਇੱਧਰ ਆਏ ਹੋਏ ਆ। ਤਾਂ ਜਿੰਨੇ ਭੈਣ ਭਰਾ ਨਵਾਂ ਸ਼ਹਿਰ ਤੋਂ ਕਾਲ ਕਰ ਰਹੇ ਸੀ, ਬਹੁਤ ਸਾਰੀਆਂ ਮੈਸੇਜਸ ਆ ਰਹੇ ਸੀਗੇ, ਕਿਤੇ ਕੋਈ ਚੋਰੀ ਹੋ ਗਈ, ਕਿਤੇ ਕੋਈ ਐਕਸੀਡੈਂਟ ਹੋ ਗਿਆ, ਤਾਂ ਅੱਜ ਨਹੀਂ ਪਹੁੰਚ ਸਕੇ ਕਿਉਂਕਿ ਇੱਧਰਲੇ ਪਾਸੇ ਥੋੜ੍ਹਾ ਵਿਅਸਤ ਹੋ ਗਏ ਸੀ ਅਸੀਂ। ਬਟ ਆਹ ਵਿਊ ਪੁਆਇੰਟ ਤੁਹਾਡੇ ਨਾਲ ਸਾਂਝਾ ਕਰਨਾ ਵੀ ਬੜਾ ਜ਼ਰੂਰੀ ਹੈ। ਵਿਕਰਮਜੀਤ ਸਿੰਘ ਕਹਿ ਰਹੇ ਨੇ ਇੰਜੋਏ ਬ੍ਰਦਰ, ਸ਼ੁਕਰੀਆ ਜੀ। ਆਪ ਸਭ ਨਾਲ ਜਦੋਂ ਹੁੰਦੇ ਹੋ ਤਾਂ ਹੌਸਲਾ ਦੁੱਗਣਾ ਹੋ ਜਾਂਦਾ।
ਜੀ ਜੀ, ਬਹੁਤ ਸ਼ੁਕਰੀਆ। ਤਾਂ ਤੁਸੀਂ ਵੀ ਸਾਰੇ ਆਓ ਸਮਾਂ ਕੱਢ ਕੇ ਕਦੇ, ਜਿਹੜੇ ਓਵਰਸੀਜ਼ ਨਹੀਂ ਜਾ ਸਕਦੇ ਓਵਰਸੀਜ਼, ਕਿਉਂਕਿ ਸਰਕਾਰ ਨੇ ਟੈਕਸ ਨਿਊ ਰਜੀਮ ਨਾਲ ਕਹਿੰਦੇ ਬਹੁਤ ਪੈਸੇ ਬਚਾ ਦੇਣੇ ਆ। ਇਹਦੇ ਉੱਤੇ ਹੀ ਮੇਰੀ ਪ੍ਰੈਜੈਂਟੇਸ਼ਨ ਤਿਆਰ ਹੈ, ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗਾ। ਤਾਂ ਤੁਸੀਂ ਵੀ ਜ਼ਰੂਰ, ਜੇ ਓਵਰਸੀਜ਼ ਦਾ ਟੂਰ ਨਹੀਂ ਬਣਦਾ, ਇੰਟਰਨੈਸ਼ਨਲ ਟੂਰ ਨਹੀਂ ਬਣਦਾ, ਤਾਂ ਜ਼ਰੂਰ ਪੰਜਾਬ 'ਚ ਹੀ, ਹਿਮਾਚਲ 'ਚ ਘੱਟੋ ਘੱਟ ਜ਼ਰੂਰ ਪਰਿਵਾਰ ਨਾਲ ਫੁਰਸਤ ਦੇ ਪਲ ਬਿਤਾਉਣ ਜਾਇਆ ਕਰੋ। ਬਟ ਮੇਰਾ ਸਵਾਲ ਇੱਥੇ ਇਹੀ ਹੈ, ਮੇਰਾ ਸਵਾਲ ਸਾਡੀਆਂ ਸਰਕਾਰਾਂ ਨੂੰ ਇਹੀ ਹੈ ਕਿ ਸਾਡੇ ਸਤਲੁਜ ਦਰਿਆ ਲੱਗਦਾ, ਸਾਡੇ ਹੋਰ ਨੇੜੇ ਤੇੜੇ ਬਹੁਤ ਅੱਛੇ ਪਿਕਨਿਕ ਸਪੌਟ ਬਣ ਸਕਦੇ ਆ, ਜਿਵੇਂ ਕਿ ਰੋਪੜ, ਨਵਾਂ ਸ਼ਹਿਰ 'ਚ ਸਤਲੁਜ ਦਰਿਆ 'ਤੇ, ਤੇ ਉੱਥੇ ਰੋਜ਼ਗਾਰ ਵੀ ਪੈਦਾ ਕੀਤਾ ਜਾ ਸਕਦਾ। ਔਰ ਇੱਥੇ ਵੀ ਮੈਂ ਆਇਆ ਤਾਂ ਬਹੁਤਾਤ ਵਿੱਚ ਪੰਜਾਬੀ ਜਿਹੜੇ ਮੈਨੂੰ ਉਹ ਨਜ਼ਰ ਨਹੀਂ ਆਏ ਕਿ ਪੰਜਾਬੀਆਂ ਨੂੰ ਰੋਜ਼ਗਾਰ ਮਿਲਿਆ ਹੋਵੇ। ਤਾਂ ਪੰਜਾਬ ਵਿੱਚ ਪੰਜਾਬੀਆਂ ਲਈ ਰੋਜ਼ਗਾਰ ਹੈ ਹੀ ਨਹੀਂ। ਇਹ ਵੱਡੇ ਕੁਐਸਚਨਸ ਨੇ। ਠੀਕ ਹੈ, ਜਿੰਨੇ ਤੁਸੀਂ ਕਮੈਂਟ ਕਰ ਰਹੇ ਆ, ਮੈਂ ਬਾਅਦ 'ਚ ਜ਼ਰੂਰ ਸਾਰਿਆਂ ਨਾਲ ਰਾਬਤਾ ਬਣਾ ਲੂੰਗਾ। ਫਿਲਹਾਲ ਦੀ ਘੜੀ ਤੁਹਾਨੂੰ ਨਾਲ ਮਹਿਸੂਸ ਕਰਨਾ ਬਹੁਤ ਜ਼ਰੂਰੀ ਸੀ। ਹਰਮੇਸ਼ ਲਾਲ ਕਹਿ ਰਹੇ ਨੇ ਬਹੁਤ ਵਧੀਆ ਨਵਾਂ ਸ਼ਹਿਰ ਸਲੋ। ਠੀਕ ਹੈ ਜੀ। ਵਿਕਰਮਜੀਤ ਸਿੰਘ ਕਰ ਰਹੇ ਨੇ, KS Bains ਕਰ ਰਹੇ ਨੇ। ਔਰ ਕੱਲ ਮੇਰਾ ਖਿਆਲ ਸਲੋ ਪਿੰਡ 'ਚ ਇੱਕ ਵਾਰਦਾਤ ਵੀ ਹੋਈ ਸੀਗੀ, ਲੜਕੀ ਦੇ ਪਿਸਤੌਲ ਰੱਖ ਕੇ ਉਹ ਤੋਂ ਸਮਾਨ ਖੋਹਿਆ ਗਿਆ, ਲੇਕਿਨ ਲੜਕੀ ਬਾਅਦ 'ਚ ਡਰ ਗਈ, ਉਹ ਕਹਿੰਦੀ ਮੈਂ ਕੈਮਰੇ ਦੇ ਅੱਗੇ ਨਹੀਂ ਆਣਾ। ਤਾਂ ਮੈਂ ਫਿਰ ਤੋਂ ਬੇਨਤੀ ਕਰ ਦੇਣੀ ਚਾਹੁੰਦਾ ਭੈਣਾਂ ਭਰਾਵਾਂ ਨੂੰ ਜਿਹੜੇ ਸਾਡੇ ਨਾਲ ਜੁੜਦੇ ਆ ਕਿ ਆਪਣਾ ਪੱਖ ਜ਼ਰੂਰ ਰੱਖਿਆ ਕਰੋ। ਜਦ ਤੁਸੀਂ ਪੱਖ ਰੱਖਦੇ ਆ ਉਦੋਂ ਹੀ ਜਿਹੜਾ ਸੁਧਾਰ ਹੁੰਦਾ। ਵਿਸ਼ਾਲ ਸ਼ਰਮਾ ਮੇਰਾ ਭਰਾ, ਵੱਡਾ ਭਰਾ, ਵਕੀਲ ਸਾਹਿਬ, nice view enjoy, thank you Vishal ji. ਮੈਂ ਫਿਰ ਤੋਂ ਵਿਊ ਦਿਖਾ ਦਿੰਦਾ।
ਹਾਂ, Chandigarh. ਹਾਂ ਹਾਂ।
ਵਿਜੇ ਲੈ ਫੜ ਆਪਣਾ ਕੰਮ ਸਾਂਭ, ਮਾੜੇ ਇੱਕ ਵਾਰੀ ਮੂਹਰੇ ਮੂਹਰੇ ਦਿਖਾਇਆ। Over to you.
आप देखना आप। नहीं, उधर साइड हो जाओ ये।
भाई साहब, चलते हैं स्पीकर वैसे ही है।
अलाउ नहीं है सर यहाँ।
खाना ना गाना कुछ भी नहीं अलाउड है।
ਅਲਾਉਡ ਨਹੀਂ ਕਹਿੰਦਾ। ਮੈਂ ਕਿਹਾ
ਦੇਖੋ,
ਕਹਿੰਦਾ ਨਾ ਖਾਣਾ ਨਾ ਗਾਣਾ ਕੋਈ ਅਲਾਉਡ ਨਹੀਂ।
ਨਾ ਖਾਣਾ ਨਾ ਗਾਣਾ, ਕੁਝ ਵੀ ਨਹੀਂ ਹੈਗਾ, ਕੀ ਕਰਨਾ।
ਹੈਪੀ ਮੁਸਾਪੁਰੀਆ ਜੀ ਕਹਿੰਦੇ ਸੋ ਨਾਈਸ, thank you.
ਇਹ ਤਾਂ ਮੱਛਰ ਮਾਰੀ ਨਹੀਂ।
ਅੱਛਾ, ਮੈਨੂੰ ਨਾ ਵੈਸੇ ਇਹਨਾਂ ਨੇ ਵੀ sukhna lake ਵਾਲੇ ਨੇ ਨਵੇਂ ਸ਼ਹਿਰ ਦੀ ਯਾਦ ਭੁੱਲਣ ਨਹੀਂ ਦਿੱਤੀ। ਆਪਣੇ ਉੱਥੇ ਹੀ ਮੱਛਰ ਬੜਾ ਆਉਂਦਾ ਕਿਉਂਕਿ ਸੀਵਰੇਜ ਸਾਰੇ ਓਵਰਫਲੋ ਕਰ ਰਹੇ ਆ, ਮੱਛਰ ਇੱਥੇ ਹੀ ਸੁੱਖ ਨਾਲ ਪੂਰਾ ਹੈ, ਨਾਲੇ ਇੱਥੇ ਡਬਲ ਮੋਟਾ ਉਹਨਾਂ ਤੋਂ ਹੈ।
ਬਹੁਤ ਆ, ਮੈਂ ਕਿਹਾ ਮੱਛਰ ਹੀ ਆਹ ਦੇਖੋ, ਉਹ ਆ ਦੇਖ ਕਿੱਡਾ ਕਿੱਡਾ
ਉੱਡਦਾ ਵੀ ਨਹੀਂ ਵਿੱਚੋਂ। ਉਹ ਕਿੱਡਾ ਮੋਟਾ ਉੱਤੇ।
ਆ ਲਓ ਜੀ, ਇਹੀ ਪ੍ਰੋਬਲਮ ਹੈ, ਆਪਣੇ ਪ੍ਰਬੰਧ ਨਹੀਂ ਹੈ। ਆ ਲਓ, ਆ ਲਓ ਜੀ, ਦੇਖ ਲਓ,
ਮਗਰ ਪਿਆ, ਮਗਰ ਪਿਆ ਇਹ।
ਮਗਰ ਪੈ ਪੈ ਕੇ ਲੜਦੇ ਆ। ਆ ਲਓ ਜੀ, ਇਹ ਨਵੇਂ ਸ਼ਹਿਰ ਦਾ ਪੂਰਾ ਮੁਕਾਬਲਾ ਕਰਦੇ ਆ। ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਨਾਲ ਜੁੜਨ ਵਾਸਤੇ। ਫਿਰ ਤੋਂ ਤੁਹਾਡੇ ਨਾਲ ਜੁੜਾਂਗੇ ਜੀ, ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਬਹੁਤ ਸਾਰੇ ਸਾਰੇ ਭੈਣ ਭਰਾਵਾਂ ਦੇ ਮੈਸੇਂਜਰ ਤੇ ਮੈਸੇਜਸ ਆ ਰਹੇ ਸੀਗੇ ਕਿ ਜਿਹੜਾ ਨਿਊ ਟੈਕਸ ਰਜੀਮ ਹੈ ਉਹਦੇ ਤੇ ਕੋਈ ਅਪਡੇਟ ਨਹੀਂ ਆਈ, ਤਾਂ ਉਹਦੇ ਤੇ ਮੈਂ ਤੁਹਾਨੂੰ ਕੱਲ੍ਹ ਅਪਡੇਟ ਕਰ ਦੂੰਗਾ ਜੀ। ਅੱਜ ਥੋੜ੍ਹੇ ਇੱਧਰ ਬਿਜ਼ੀ ਹੋ ਗਏ। ਉਹਦੇ ਤੇ ਆਪਾਂ ਪੂਰੀ ਇੱਕ ਪ੍ਰੈਜੈਂਟੇਸ਼ਨ ਤਿਆਰ ਆ। ਔਰ ਦੋ ਚਾਰ ਜਿਹੜੇ ਮਸਲੇ ਅੜੇ ਪਏ ਆ, ਇੱਕ ਤਾਂ ਸੀਵਰੇਜ ਜਿਹੜਾ ਪੂਰੇ ਸ਼ਹਿਰ ਦਾ ਉਹ ਓਵਰਫਲੋ ਚੱਲਦਾ ਪਿਆ, ਉਹਦੇ ਲਈ ਵੀ ਇੱਕ ਪ੍ਰੈਜੈਂਟੇਸ਼ਨ ਪੂਰੀ ਤਿਆਰ ਹੈ, ਉਹ ਵੀ ਮੈਂ ਦਵਾਂਗਾ। ਕਿਉਂਕਿ ਹੁਣ ਸਿਰਫ ਸਮੱਸਿਆਵਾਂ ਆਪਾਂ ਪੁੱਟ ਅਪ ਨਹੀਂ ਕਰਨੀਆਂ, ਟੇਕ ਅਪ ਨਹੀਂ ਕਰਨੀਆਂ, ਸਮੱਸਿਆ ਦਾ ਹੱਲ ਕਿਵੇਂ ਕਰਨਾ ਉਹਦੇ ਬਾਰੇ ਵੀ ਆਪਾਂ ਜ਼ਰੂਰ ਹੁਣ ਕੋਈ ਨਾ ਕੋਈ ਸੁਜੈਸ਼ਨਸ ਜਾਂ ਕੋਈ ਨਾ ਕੋਈ ਆਪਣੇ ਵੱਲੋਂ ਢੁਕਵਾਂ ਹੱਲ ਦੇਣ ਦੀ ਕੋਸ਼ਿਸ਼ ਕਰਨੀ ਹੈ। ਜੋਗਾ ਕਰਜ਼ਾ ਕਰਨੇ ਸੂਰੀ ਸਾਹਿਬ ਕਿੱਥੇ ਹੋ ਭਾਜੀ? Sukhna Lake Chandigarh. ਨਹੀਂ ਸੱਜਣ ਕਰਨੇ, ਕੀ ਹਾਲ ਜੀ, ਸਿਹਤ ਕਿੱਦਾਂ? ਠੀਕ ਹੈ, ਪਰ ਤਾਂ ਸਿਹਤ ਤਾਂ ਠੀਕ ਹੀ ਹੈ। ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਬਣੇ ਰਹਿਣਾ pb32 nawanshahr। ਛੋਟੀ ਦਿਨੀ ਸੁਣ ਇਜਾਜ਼ਤ ਜੀ, ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।